ਜੋ ਗੱਦਾਰ ਨੇ ਤਾਂ ਉਹ ਜੋ ਆ ਦਿੱਲੀ ਸ਼ੋਅ ਹੋਇਆ ਸੀ, ਉੱਥੇ ਇੰਡੀਆ ਦਾ ਝੰਡਾ ਲੈ ਕੇ ਆਏ ਸੀ ਇੱਥੇ ਲਾ ਕੇ ਬਈ।
ਸਾਡੇ ਦੇਸ਼ ਦੇ ਵਿੱਚ ਅ- ਅਲੱਗ-ਅਲੱਗ ਭਾਸ਼ਾਵਾਂ ਹੈ। ਪੰਜਾਬੀ ਆ ਗਏ ਦਿੱਲੀ।
ਕਰੋ ਬੈਨ Sardarji three, ਨਾਲ ਖੜਾਂਗੇ ਬਾਈ ਤੁਹਾਡੇ। ਪਚਾਨਵੇਂ ਫਿਲਮ ਰਿਲੀਜ਼ ਕਰੋ, ਉਹ ਤਾਂ ਇੰਡੀਆ ਦੇ ਬੰਦੇ ਨੇ ਬਣਾਈ ਆ। ਬਾਲੀਵੁੱਡ ਦੀ ਸਾਨੂੰ ਲੋੜ ਨਹੀਂ ਹੈਗੀ ਕਹਿੰਦਾ।
ਹਾਂਜੀ।
मुझे काम करना भी नहीं है बॉलीवुड में, मेरे को कोई इच्छा भी नहीं है कि मैं बॉलीवुड में बहुत महान कलाकार बन जाऊं। मेरी।
ਵੰਡ ਹੋਈ ਹਨਾ, ਚਲੋ ਆਪਣਾ ਉਦੋਂ ਤੋਂ ਹੀ ਮਾਹੌਲ ਖਰਾਬ ਆ ਪਾਕਿਸਤਾਨ ਨਾਲ ਤਾਂ ਕਿ ਮੈਚ ਬੰਦ ਹੋ ਗਏ। ਸਾਨੂੰ ਦੱਸਣਾ ਕਿਉਂ ਪੈ ਰਿਹਾ ਹੈਗਾ ਵੀ ਅਸੀਂ ਇੰਡੀਆ ਦੇ ਹਾਂ?
ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜੋ ਅੱਜ ਕੱਲ੍ਹ ਦਾ ਟੌਪਿਕ ਚੱਲ ਰਿਹਾ, Diljit Dosanjh ਜੀ ਬਾਰੇ ਚੱਲ ਰਿਹਾ ਹੈਗਾ, ਉਹਨਾਂ ਨੂੰ ਲੋਕ ਗੱਦਾਰ ਵਗੈਰਾ ਕਹਿ ਰਹੇ ਨੇ, ਜੋ ਕਿ ਉਹਨਾਂ ਦੀ ਫਿਲਮ ਦੇ ਕਰਕੇ ਕਹਿ ਰਹੇ ਨੇਗੇ। ਤੇ ਇਸ ਟੌਪਿਕ ਬਾਰੇ ਆਪਣੇ ਨਾਲ ਜੁੜੇ ਨੇ ਮਨਜਿੰਦਰ ਸਿੰਘ ਜੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ ਬਾਈ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਟੌਪਿਕ ਬਾਰੇ, ਜੋ Diljit Dosanjh ਜੀ ਨੂੰ ਗੱਦਾਰ ਕਹਿ ਰਹੇ ਨੇ ਲੋਕ?
ਗੱਲ ਵੀਰੇ ਐਵੇਂ ਆ, ਗੱਦਾਰ ਕਿਹਾ ਜਾ ਰਿਹਾ ਹਨਾ ਦਲਜੀਤ ਦੋਸਾਂਝ ਨੂੰ।
ਹਾਂਜੀ ਹਾਂਜੀ।
ਉਹ ਬੰਦੇ ਨੂੰ ਗੱਦਾਰ ਕਿਹਾ ਜਾ ਰਿਹਾ ਹੈਗਾ ਜਿਹੜਾ ਹੁਣੇ ਕੋਚੀਲਾ ਜਾ ਕੇ ਆਇਆ, Mate gala ਜਾ ਕੇ ਆਇਆ ਤੇ ਇੰਡੀਆ ਦਾ ਨਾਮ ਰੋਸ਼ਨ ਕਰਕੇ ਆਇਆ।
ਹਾਂਜੀ।
ਮੈਨੂੰ ਲੱਗਦਾ ਜਿੱਥੇ ਕਿ ਮੈਂ ਉਹ ਵੀਡੀਓਜ਼ ਦੇਖੀਆਂ ਸੀਗੀਆਂ, ਇੱਕ ਇੱਕ ਹੋਰ ਬਾਲੀਵੁੱਡ ਦਾ ਬਹੁਤ ਵੱਡਾ ਐਕਟਰ ਸੀਗਾ, ਨਾਮ ਤਾਂ ਚੱਲ ਨਹੀਂ ਲੈਣਾ ਚਾਹੁੰਦਾ, ਉੱਥੇ ਉਹ ਵੀ ਪਹੁੰਚਿਆ ਸੀਗਾ।
ਹਾਂਜੀ।
ਜੇ ਤੁਸੀਂ ਧਿਆਨ ਦਿੱਤਾ ਹੋਊਗਾ ਤਾਂ ਉਹਨਾਂ ਬਾਰੇ ਨਾਮ ਪੁੱਛਿਆ ਗਿਆ ਵੀ ਉੱਥੇ ਉਹ ਕੌਣ ਨੇ ਹਨਾ।
ਹਾਂਜੀ ਹਾਂਜੀ।
ਤੇ ਦਿਲਜੀਤ ਜਦੋਂ ਗਿਆ, ਕਹਿੰਦੇ ਲੋਕ ਦੇਖਦੇ ਹੀ ਰਹਿ ਗਏ। ਹਾਲਾਂਕਿ ਉਹਨਾਂ ਦੀ ਇੱਕ ਇੰਟਰਵਿਊ 'ਚ ਆਇਆ ਵੀ ਉਹ ਕਿਰਪਾਨ ਦੀ ਵੀ ਹੋਈ ਸੀ, ਉਹ ਅੰਦਰ ਲੈ ਕੇ ਜਾ ਰਹੇ ਸੀ, ਲੈ ਕੇ ਨਹੀਂ ਜਾਣ ਦਿੱਤਾ ਗਿਆ।
ਹਾਂਜੀ।
ਪਰ ਚਲੋ ਉਹ ਜੋ ਵੀ ਹੋਇਆ, ਆਪਾਂ ਉਹ ਟੌਪਿਕ ਨੂੰ ਅੱਡ ਰੱਖਦੇ ਆ ਨਾ। ਪਰ ਇੱਕ ਗੱਲ ਐ ਆ ਵੀ ਉਹਨੂੰ ਗੱਦਾਰ ਕਿਹਾ ਜਾ ਰਿਹਾ ਹੈਗਾ ਉਹ ਬੰਦੇ ਨੂੰ ਜਿਹੜਾ ਇੰਡੀਆ ਦਾ ਇੱਥੇ ਕੁ ਨਾਮ ਲੈ ਗਿਆ ਵੀ ਜਿੱਥੇ ਮੈਨੂੰ ਲੱਗਦਾ ਅੱਜ ਤੱਕ ਕੋਈ ਲੈ ਕੇ ਨਹੀਂ ਜਾ ਸਕਿਆ ਨਾ। ਕਾਫੀ ਗੱਦਾਰ ਕਿਹਾ ਜਾ ਰਿਹਾ ਹੈਗਾ। ਮੈਂ ਹੈਸ਼ਟੈਗ ਵੀ ਗੱਦਾਰ ਕਰਨ ਲੱਗ ਗਿਆ ਹਨਾ, ਤੇ ਬਾਲੀਵੁੱਡ ਦੀਆਂ ਫਿਲਮਾਂ ਚੋਂ ਵੀ ਕੱਢ ਰਹੇ ਨੇ ਹਨਾ ਉਹਨਾਂ।
ਹਾਂਜੀ। ਹਾਂਜੀ, ਇਹ ਮੈਂ ਸੁਣਿਆ ਗਾ।
ਮੇਰਾ ਟੌਪਿਕ ਬਈ ਇਹ ਆ ਵੀ ਜੇ ਉਹਨਾਂ ਨੂੰ ਗੱਦਾਰ ਕਿਹਾ ਜਾ ਰਿਹਾ, ਜੇ ਉਹ ਗੱਦਾਰ ਨੇ ਤਾਂ ਉਹ ਜੋ ਆ ਦਿੱਲੀ ਸ਼ੋਅ ਹੋਇਆ ਸੀ, ਉੱਥੇ ਇੰਡੀਆ ਦਾ ਝੰਡਾ ਲੈ ਕੇ ਆਏ ਸੀ ਇੱਥੇ ਲਾ ਕੇ ਬਈ।
ਹਾਂਜੀ ਹਾਂਜੀ।
ਉਹ ਕਿਉਂ ਲੈ ਕੇ ਆਏ ਸੀ ਫਿਰ? ਜੇ ਉਹ ਗੱਦਾਰ ਨੇ ਤਾਂ ਉਹ ਇੰਡੀਆ ਦਾ ਝੰਡਾ ਕਿਉਂ ਲੈ ਕੇ ਆਏ? ਮੈਨੂੰ ਲੱਗਦਾ ਇੰਡੀਆ ਦਾ ਉਹਨਾਂ ਨੇ ਇੱਕ ਦੋ ਜਗ੍ਹਾ ਨਾਮ ਵੀ ਲਿਆ। ਉਹਨਾਂ ਨੇ ਇਹ ਵੀ ਲਾਈਨ ਕਹੀ ਆ ਵੀ ਸਾਨੂੰ ਦੱਸਣਾ ਕਿਉਂ ਪੈ ਰਿਹਾ ਹੈਗਾ ਵੀ ਅਸੀਂ ਇੰਡੀਆ ਦੇ ਆ। ਜਦੋਂ ਉਹਨਾਂ ਨੇ ਕਹਿਤਾ ਵੀ ਪੰਜਾਬੀ ਆ ਗਏ ਓਏ, ਗੂੰਜਣ ਤੇ ਨਾਮ ਦਾ ਪੰਜਾਬੀ ਆ ਗਏ ਓਏ, ਕਿ Punjab ਇੰਡੀਆ 'ਚ ਨਹੀਂ ਹੈਗਾ?
ਹਾਂਜੀ।
ਸਾਨੂੰ ਦੱਸਣਾ ਕਿਉਂ ਪੈ ਰਿਹਾ ਵਾਰ-ਵਾਰ?
ਸਾਨੂੰ ਦੱਸਣਾ ਕਿਉਂ ਪੈ ਰਿਹਾ ਵੀ ਅਸੀਂ ਇੰਡੀਆ ਦੇ ਹਾਂ?
ਵੀਰੇ, ਮੈਂ ਬਹੁਤੀਆਂ ਗੱਲਾਂ ਘੁਮਾਉਂਦਾ ਨਹੀਂ।
ਹਾਂਜੀ।
Diljit Dosanjh ਜੀ ਨੂੰ ਮਤਲਬ ਗੱਦਾਰ ਇਸ ਕਰਕੇ ਕਿਹਾ ਜਾ ਰਿਹਾ ਵੀ ਉਹ ਪੰਜਾਬੀ ਨੇ, ਵੀ ਉਹ Punjab ਨੂੰ ਅੱਗੇ ਲੈ ਕੇ ਜਾ ਰਹੇ ਨੇ।
ਵੀਰੇ, ਇਹ ਗੱਲ ਨਾ ਜੇ ਆਪਾਂ ਥੋੜਾ ਜਿਹਾ ਡੀਪਲੀ ਸੋਚੀਏ ਨਾ, ਇਹ ਤੇ ਸੋਚ ਦੋ ਤਰ੍ਹਾਂ ਦੀ ਹੋ ਸਕਦੀ ਹੈ ਨਾ। ਜਾਂ ਤਾਂ ਇਹ ਹੋ ਸਕਦਾ ਵੀ ਆਪਾਂ ਪੰਜਾਬੀ ਆ, ਜਿਵੇਂ ਲੋਕਾਂ ਦੀ ਮੰਨ ਲਈਏ ਨਾ, ਉਧਰ ਨੂੰ ਹੋ ਜਾਈਏ, ਜਾਂ ਫਿਰ ਆਪਾਂ ਆਪਣੀ ਸੋਚਣੀ ਤੇ ਸੋਚੀਏ।
ਹਾਂਜੀ।
ਜੇ ਮੈਂ ਆਪਣਾ ਦੱਸਾਂ ਵੀਰੇ, ਮੈਨੂੰ ਲੱਗਦਾ ਜਦੋਂ ਤੋਂ ਵੰਡ ਹੋਈ ਹੈ ਨਾ ਪਾਕਿਸਤਾਨ ਨਾਲ, ਤਾਂ ਆਪਣੀ ਉਦੋਂ ਦੀ ਲੜਾਈ ਹੁੰਦੀ ਹੋ ਰਹੀ ਹੈ।
ਹਾਂਜੀ।
ਮੈਨੂੰ ਲੱਗਦਾ ਕਾਫੀ ਲੜਾਈਆਂ ਹੋ ਗਈਆਂ ਪਾਕਿਸਤਾਨ ਨਾਲ, ਤਾਂ ਉਦੋਂ ਹੀ ਟਕਰਾ ਰਿਹਾ ਹੈਗਾ ਆਪਣਾ।
ਹਾਂਜੀ ਹਾਂਜੀ ਆਹ ਪਿੱਛੇ ਜੇ ਵੀ ਇੱਕ ਲੜਾਈ ਹੋ ਕੇ ਹਟੀ ਹੈਗੀ।
ਉਹ ਤੋਂ ਬਾਅਦ ਮੈਚ ਬੰਦ ਹੋ ਗਏ। ਹਾਂ, ਹੁਣੇ ਮਤਲਬ ਚਲੋ ਹੋਇਆ ਤਾਂ ਸਾਰਾ ਇਹਦੇ ਕਰਕੇ ਹੀ ਆ, ਪਰ ਬਈ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਵੰਡ ਹੋਈ ਹਨਾ, ਚਲੋ ਜੋ ਵੀ ਹੋਇਆ ਹੋਇਆ ਤਾਂ Punjab ਦਾ ਹੀ ਆ, ਚਲੋ ਕੋਈ ਗੱਲ ਨਹੀਂ।
ਹਾਂਜੀ। ਹਾਂਜੀ।
ਆਪਣਾ ਉਦੋਂ ਤੋਂ ਹੀ ਮਾਹੌਲ ਖਰਾਬ ਆ ਪਾਕਿਸਤਾਨ ਨਾਲ ਤਾਂ, ਕਿ ਮੈਚ ਬੰਦ ਹੋ ਗਏ, ਕ੍ਰਿਕਟ ਦੇ ਮੈਚ ਬੰਦ ਹੋ ਗਏ।
ਨਹੀਂ, ਮੈਚ ਤਾਂ ਹਜੇ ਵੀ ਚੱਲਦੇ ਨੇ ਜੀ।
ਚੱਲਦੇ ਨੇ ਨਾ।
ਹਾਂਜੀ।
ਕਿ ਉਦੋਂ ਤੋਂ ਸ਼ੁਰੂ ਤੋਂ ਵੰਡ ਹੋਈ ਆ, ਉਦੋਂ ਤੋਂ ਜਦੋਂ ਐਡਾ ਹੀ ਤੁਹਾਡਾ ਉਹ ਸੀਗਾ, ਜਦੋਂ ਤੁਸੀਂ ਇੱਕ ਮੂਵੀ ਤੇ ਐਡੀ ਵੱਡੀ ਗੱਲ ਕਰ ਸਕਦੇ ਹੋ ਵੀ ਬੈਨ ਹੀ ਕਰਨੀ ਆ, ਫਿਰ ਮੈਚ ਕਿਉਂ ਹੋ ਰਹੇ ਨੇ ਉਦੋਂ ਦੇ ਵੰਡ ਤੋਂ? ਜੇ ਐਡੀ ਤੁਹਾਡੀਆਂ ਲੜਾਈਆਂ ਤਾਂ ਉਦੋਂ ਵੀ ਚੱਲਦੀਆਂ ਰਹੀਆਂ ਨੇ ਬਾਈ। ਮੈਨੂੰ ਲੱਗਦਾ ਕਾਫੀ ਗੀਤਕਾਰ ਹੋਏ ਨੇ ਉਧਰੋਂ, ਚਲੋ ਉਹ ਇੱਧਰ ਆ ਕੇ ਸਕਸੈਸਫੁਲ ਹੋਏ ਨੇ, ਜਾਂ ਉਹਨਾਂ ਦੀਆਂ ਤਰਜ਼ਾਂ ਯੂਜ਼ ਕੀਤੀਆਂ ਜਾ ਰਹੀਆਂ ਨੇ ਬਾਲੀਵੁੱਡ 'ਚ ਪਾਕਿਸਤਾਨ ਦੀਆਂ, ਉਹ ਕਿਉਂ ਕੀਤੀਆਂ ਜਾ ਰਹੀਆਂ ਨੇ?
ਹਾਂਜੀ ਹਾਂਜੀ।
ਕਈ ਵੱਡੇ ਵੱਡੇ ਕਲਾਕਾਰ ਨੇ ਪਹਿਲਾਂ ਪਾਕਿਸਤਾਨ ਨੂੰ ਕਹਿੰਦੇ ਸੀ ਵੀ ਪਾਕਿਸਤਾਨ ਆਪਣਾ ਭਾਈਓ ਆ, ਤਾਂ ਆਪਾਂ ਉਹਨਾਂ ਨੂੰ ਲਓ, ਨਾਲ ਰਹੋ। ਗੱਲ ਬਈ ਇਹ ਨਹੀਂ ਹੈਗੀ ਵੀ ਪੰਜਾਬੀ ਤੇ ਵੀ ਆਪਾਂ ਫੋਕਸ ਕਰੀਏ ਵੀ ਪੰਜਾਬੀ ਪੰਜਾਬੀ, ਪਰ ਬਈ ਗੱਲ ਐ ਆ ਵੀ ਜਿਹੜਾ ਉਹ ਪ੍ਰੋਡਿਊਸਰ ਆ ਜਿਹਨੇ ਪੈਸੇ ਲਾਏ ਨੇ, ਜਿਹੜੇ ਉਹਦੇ ਪਿੱਛੇ ਕੰਮ ਕਰ ਰਹੇ ਨੇਗੇ ਤਿੰਨ ਤੋਂ ਚਾਰ ਸੌ ਮੈਂਬਰ, ਉਹ ਤੋਂ ਬਾਅਦ ਫਿਲਮ ਰਿਲੀਜ਼ ਹੁੰਦੀ ਆ, ਸਿਨੇਮਾ ਘਰਾਂ 'ਚ ਆਉਂਦੀ ਆ।
ਹਾਂਜੀ।
ਸਿਨੇਮਾ ਘਰਾਂ 'ਚ ਆਉਣ ਤੋਂ ਬਾਅਦ ਜਿਹੜਾ ਉਹ ਸਿਨੇਮੇ ਚਲਾਉਂਦਾ, ਉੱਥੇ ਜਿਹੜੇ ਵਰਕਰ ਲੱਗੇ ਹੋਏ ਨੇ ਉਹਨਾਂ ਦੀ ਰੋਜੀ ਰੋਟੀ ਚੱਲ ਰਹੀ ਆ। ਅੱਡ ਕਰਿਊ ਦਾ ਤਾਂ ਚੱਲ ਹੀ ਰਿਹਾ ਬਈ, ਜਿਹੜੇ ਉਹ 'ਚ ਕੰਮ ਕਰਦੇ ਆ ਉਹਨਾਂ ਦੀ ਰੋਜੀ ਰੋਟੀ ਤਾਂ ਚੱਲ ਹੀ ਰਹੀ ਆ, ਹਨਾ।
ਹਾਂਜੀ ਹਾਂਜੀ ਬਿਲਕੁਲ।
ਪ੍ਰੋਡਿਊਸਰ ਨੇ ਕਰਿਆ ਹਨਾ, ਜੋ ਵੀ ਇਨਵੈਸਟ ਕਰਿਆ ਗਾ, ਰਿਲੀਜ਼ ਹੁੰਦੀ ਆ, ਉਹਨਾਂ ਦਾ ਘਰ ਚੱਲਦਾ। ਫਿਰ ਉਹ ਤੋਂ ਬਾਅਦ ਓ ਟੀ ਟੀ ਤੇ ਆਉਂਦੀ ਆ, ਓ ਟੀ ਟੀ ਵਾਲਿਆਂ ਦਾ ਘਰ ਚੱਲਦਾ। ਉਹ ਤੋਂ ਬਾਅਦ ਜਿਹੜੇ ਆਪਣੇ ਕ੍ਰੀਏਟਰ ਨੇਗੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ, ਉਹ ਡਾਇਲੋਗ ਚੱਕਦੇ ਨੇ, ਗਾਣੇ ਚੱਕਦੇ ਨੇ, ਉਹਨਾਂ ਦੇ ਵੀਡੀਓਜ਼ ਬਣਾਉਂਦੇ ਨੇ, ਰਿਵਿਊ ਬਣਾਉਂਦੇ ਨੇ, ਉਹਨਾਂ ਦਾ ਘਰ ਚੱਲਦਾ।
ਬਿਲਕੁਲ ਜੀ ਬਿਲਕੁਲ। ਹਾਂਜੀ। ਬਿਲਕੁਲ ਜੀ।
ਇੱਕ ਫਿਲਮ ਬਈ ਇਕੱਲੀ ਫਿਲਮ ਨਹੀਂ ਹੁੰਦੀ ਹੈਗੀ। ਆਪਾਂ ਕਹਿ ਰਹੇ ਹਾਂ ਵੀ ਬੈਨ ਕਰ ਦੋ, ਬੈਨ ਕਹਿਣਾ ਸੌਖਾ ਗਾ, ਪਰ ਉਹਦੇ ਪਿੱਛੇ ਕਿੰਨੀ ਮਿਹਨਤ ਲੱਗੀ ਹੁੰਦੀ ਆ, ਉਹ ਚੀਜ਼ ਬਾਰੇ ਸੋਚਣਾ ਥੋੜਾ ਜਿਹਾ ਚਾਹੀਦਾ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ। ਤੇ ਵੀਰੇ, ਅੱਜ ਕੱਲ੍ਹ ਜੋ ਖਬਰਾਂ ਚੱਲ ਰਹੀਆਂ ਨੇ, ਬਾਰਡਰ ਟੂ ਬਾਰੇ ਚੱਲ ਰਹੀਆਂ ਨੇ ਵੀ ਉਹ ਫਿਲਮ 'ਚੋਂ Diljit Dosanjh ਜੀ ਨੂੰ ਬਾਹਰ ਕੱਢਤਾ, ਕੀ ਇਹ ਸੱਚ ਹੈ?
ਹੂੰ ਉਹ ਸਣੀ ਦਿਓਲ, ਹਾਂ ਵੀਰੇ, ਉਹਦੇ ਬਾਰੇ ਵੀ ਦੱਸਦਾ ਮੈਂ ਹਨਾ। ਉਹ ਗੱਲ ਐਵੇਂ ਆ ਵੀਰੇ, ਟੀ ਸੀਰੀਜ਼ ਵੱਲੋਂ ਹਜੇ ਕੋਈ ਅਫੀਸ਼ੀਅਲ ਟਵੀਟ ਜਾਂ ਉਹਨਾਂ ਦੇ ਕੋਈ ਅਫੀਸ਼ੀਅਲ ਪੇਜ ਤੇ ਚੀਜ਼ ਨਹੀਂ ਦੱਸੀ ਗਈ, ਕਨਫਰਮ ਨਹੀਂ ਕੀਤਾ ਗਿਆ, ਨਾ ਹੀ ਦਲਜੀਤ ਵੱਲੋਂ ਕਨਫਰਮ ਕੀਤਾ ਗਿਆ ਹੈਗਾ ਬਈ।
ਤੇ
ਅੱਛਾ, ਤੇ ਮਤਲਬ ਇਹ ਸਭ ਕੁਝ ਝੂਠ ਹੈ?
ਨਹੀਂ, ਝੂਠ ਵੀ ਨਹੀਂ ਬਾਈ ਆਪਾਂ ਕਹਿ ਸਕਦੇ। ਜੋ ਹੁਣ ਅਫਵਾਹਾਂ ਆਉਂਦੀਆਂ ਨੇ, ਕੁਛ ਨਾ ਕੁਛ ਹੁੰਦਾ ਗਾ ਜਾਂ ਫਿਰ ਕੋਈ ਮੇਲ ਪੈਂਦੀ ਆ ਜਾਂ ਕੁਛ ਹੁੰਦਾ ਤਾਂ ਹੀ ਅਫਵਾਹਾਂ ਬਣਦੀਆਂ ਨੇ। ਝੂਠੀ ਜਮਾ ਝੂਠ ਤੇ ਤਾਂ ਅਫਵਾਹਾਂ ਵੀ ਨਹੀਂ ਬਣਦੀਆਂ ਹੈਗੀਆਂ, ਕੁਛ ਨਾ ਕੁਛ ਤਾਂ ਹੁੰਦਾ ਹੀ ਆ।
ਹਾਂਜੀ ਹਾਂਜੀ।
ਬਾਲੀਵੁੱਡ 'ਚ ਇਤਰਾਜ਼ ਤਾਂ ਹੈਗਾ ਨਾ ਥੋੜਾ ਜਿਹਾ ਇਹ ਚੀਜ਼ ਦਾ।
ਚਲੋ ਇਹ ਤਾਂ ਫਿਰ ਅੱਗੇ ਆਏ ਤੇ ਪਤਾ ਚੱਲੂਗਾ।
ਹਾਂਜੀ, ਇਹ ਤਾਂ ਹੋ ਸਕਦਾ ਵੀਰੇ ਥੋੜੇ ਦਿਨਾਂ ਤੱਕ ਆਪਾਂ ਨੂੰ ਲੱਗ ਸਕਦਾ ਪਤਾ ਨਾ। ਤੇ ਇੱਕ ਬਾਈ ਹੋਰ ਚੱਲ ਰਿਹਾ ਸੀ, ਤੁਸੀਂ ਉਹ ਸੁਣੀ ਸੀਗੀ, ਦਲਜੀਤ ਨੇ ਹਿੰਦੀ 'ਚ ਇੱਕ ਉਹ ਪਾਈ ਸੀਗੀ ਬੋਲ ਕੇ, ਉਹ ਕਹਿ ਰਿਹਾ ਸੀ ਬਾਲੀਵੁੱਡ ਦੀ ਸਾਨੂੰ ਲੋੜ ਨਹੀਂ ਹੈਗੀ ਕਹਿੰਦਾ।
ਹਾਂਜੀ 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 ਮੈਂ ਸੁਣੀ ਸੀ। ਹਾਂਜੀ।
ਗੱਲ ਵੀ ਉਹ ਤੇ ਵੀ ਥੋੜਾ ਜਿਹਾ ਨਾ ਸੁਣ ਕੇ ਉਹ ਪ੍ਰਾਊਡ ਜਿਹਾ ਵੀ ਹੁੰਦਾ ਹਨਾ, ਜੋ ਜਿਵੇਂ ਸਿੱਧੂ ਹੋ ਗਿਆ ਜਾਂ ਹਨਾ, ਉਹਦੀ ਵੀ ਇੱਕ ਵੀਡੀਓ ਸੀ, ਉਹ ਕਹਿੰਦਾ ਬੋਲੀ ਬੋਲੀਵੁੱਡ ਸਾਡੇ ਲਈ ਕੁਝ ਨਹੀਂ ਹੈਗਾ।
ਹਾਂਜੀ।
ਇਹ ਚੀਜ਼ਾਂ ਵੀਰੇ ਸਮਝ ਨਹੀਂ ਰਹੇ ਹੈਗੇ ਕੁਝ ਲੋਕ ਵੀ ਯਾਰ ਜਿਹੜਾ Mate gala 'ਚ ਜਾ ਕੇ ਨਹੀਂ ਧੱਕ ਪਾ ਸਕਦਾ, ਕੋਚੀਲਾ 'ਚ ਜਾ ਕੇ ਸਿੱਧਾ ਬੋਲ ਸਕਦਾ ਪੰਜਾਬੀ ਆ ਗਏ ਓਏ ਹਨਾ, ਤਾਂ ਉਹ 'ਚ ਕਿੰਨੀ ਕੁ ਪਾਵਰ ਹੋਊਗੀ।
ਹਾਂਜੀ।
ਉਹ ਹਾਲੀਵੁੱਡ ਲੈਵਲ ਦੀਆਂ ਗੱਲਾਂ ਕਰ ਰਿਹਾ ਬਾਈ। ਹਾਲੀਵੁੱਡ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਛੋਟਾ ਪੈ ਜਾਂਦਾ ਉਹਦੀਆਂ ਗੱਲਾਂ ਸਾਹਮਣੇ। ਜੇ ਤੁਸੀਂ ਸੁਣਨ ਬੈਠੋਗੇ ਦਲਜੀਤ ਨੂੰ, ਉਹਦੇ ਪੋਡਕਾਸਟ ਰੀਸੈਂਟਲੀ ਆਇਆ ਪੋਡਕਾਸਟ, ਜਦ ਕਿ ਉਹਨੇ ਦੱਸਤਾ ਬਈ ਇਹ ਗੱਲ ਉਹਨੇ ਬਹੁਤ ਤਰੀਕੇ ਨਾਲ ਤੇ ਬਹੁਤ ਸਪਸ਼ਟ ਕਲੀਅਰ ਕੀਤੀ ਆ ਵੀ ਜਦੋਂ ਇਹ ਅਟੈਕ ਹੋਇਆ ਉਹ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕਿਆ ਸੀ ਬਈ, ਉਹ ਤੋਂ ਪਹਿਲਾਂ ਵੀ ਗੱਲਾਂ ਵੀ ਚੱਲੀਆਂ ਸੀ ਕਹਿੰਦਾ ਰਿਮੂਵ, ਪਰ ਉਹ ਬਈ ਨਹੀਂ, ਬਜਟ ਇੱਕ ਬਣ ਜਾਂਦਾ, ਐਡੀ ਵੱਡੀ ਮੂਵੀ ਆ, ਹੁਣ ਕਿਵੇਂ ਐਡਾ ਸਭ ਚੇਂਜ ਕਰ ਦੇਣਗੇ।
ਓਕੇ।
ਪਰ ਉਹ ਚੀਜ਼ ਨੂੰ ਲੋਕ ਸਮਝ ਹੀ ਨਹੀਂ ਪਾ ਰਹੇ ਵੀ ਉਹ ਮੂਵੀ ਪਹਿਲਾਂ ਸ਼ੂਟ ਹੋ ਚੁੱਕੀ ਸੀ।
ਤੇ ਮਤਲਬ ਇਹ ਬਜਟ ਕਰਕੇ ਵੀ ਬਾਅਦ ਚੋਂ ਰਿਲੀਜ਼ ਕਰਨੀ ਪੈ ਰਹੀ ਹੈਗੀ।
ਬਜਟ ਕਰਕੇ ਕਹਿ ਲਓ ਜਾਂ ਕੁਝ ਵੀ, ਦੁਬਾਰਾ ਬਣਾ ਨਹੀਂ ਸਕਦੇ ਬਈ, ਐਡੀ ਐਡੀਆਂ ਕਾਸਟਾਂ ਹੋ ਗਈਆਂ, ਜਾਂ ਉਹਦੀ ਜਗ੍ਹਾ ਹਾਂ ਜੋ ਵੀ ਪਾਕਿਸਤਾਨੀ ਐਕਟਰਸ ਦਾ ਹੋ ਰਿਹਾ ਹੈਗਾ ਉਹਦੀ ਜਗ੍ਹਾ ਕਿਸੇ ਹੋਰ ਨੂੰ ਲੈਣਾ, ਫੇਰ ਉਹ ਬਜਟ ਕ੍ਰੀਏਟ ਕਰਨਾ, ਸਾਰੀ ਸਟੋਰੀ ਫੇਰ ਲਿਖਣੀ।
ਹਾਂਜੀ।
ਸਟੋਰੀ ਚਲੋ ਉਹ ਵੀ ਹੋ ਸਕਦੀ ਹੈ, ਪਰ ਉਹਦੇ ਵਿੱਚ ਡਾਇਲੋਗ ਜਿਸ ਐਕਸੈਂਟ ਉਹਦਾ ਸੀਗਾ ਪੰਜਾਬੀ ਦਾ, ਬਹੁਤ ਸੋਹਣਾ ਐਕਸੈਂਟ ਉਹ ਬੋਲ ਰਹੀ ਸੀ ਹਨਾ, ਉਹ ਚੀਜ਼ ਕਿਵੇਂ ਇੰਪਰੂਵਮੈਂਟ ਕਰਨਗੇ ਵੀਰੇ, ਉਹ ਚੀਜ਼ ਕਿਵੇਂ ਦੁਬਾਰਾ ਸ਼ੂਟ ਹੋ ਸਕਦੀ ਹੈ, ਉਹ ਬਣ ਹੀ ਨਹੀਂ ਸਕਦੀ ਗੱਲ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ ਤੁਹਾਡੀ। ਇੱਕ ਗੱਲ ਹੋਰ ਵੀਰੇ, ਜੋ Sardarji three ਮੂਵੀ ਹੈ ਬਾਕੀ ਕੰਟਰੀ 'ਚ ਤਾਂ ਰਿਲੀਜ਼ ਹੋ ਚੁੱਕੀ ਹੈ, ਤੇ ਆਪਣੇ ਇੰਡੀਆ ਦੇ ਵਿੱਚ ਕਦੋਂ ਤੱਕ ਰਿਲੀਜ਼ ਹੋ ਸਕਦੀ ਹੈ, ਇਹਦੇ ਬਾਰੇ ਕੁਝ ਪਤਾ ਤੁਹਾਨੂੰ?
ਹਾਂਜੀ ਹਾਂਜੀ। ਇਹ ਵੀਰੇ ਸਤਾਈ ਨੂੰ ਹੋਈ ਸੀ ਹਨਾ, ਮੈਨੂੰ ਲੱਗਦਾ ਪਿੱਛੇ ਹੀ, ਬਾਕੀ ਕਿਤੇ ਓਵਰਸੀਜ਼ ਤਾਂ ਇਹਨਾਂ ਨੇ ਕਰਤਾ ਨਾ ਰਿਲੀਜ਼, ਤੇ ਇੰਡੀਆ 'ਚ ਵੀਰੇ ਕੁਝ ਕਹਿ ਨਹੀਂ ਸਕਦੇ ਹੁਣ ਇਹ।
ਹਾਂਜੀ।
ਚਲੋ ਇਹ ਹੋ ਸਕਦੀ ਆ ਆ ਵੀ ਜਾਵੇ ਹਨਾ, ਨਹੀਂ O T T ਤੇ ਤਾਂ ਚਲੋ ਆਈ ਜਾਊਗੀ ਹਨਾ ਹੋਰ ਪਲੇਟਫਾਰਮ ਤੇ। ਪਰ ਬਈ ਆਪਾਂ ਸਪੋਰਟ ਕਰਾਂਗੇ ਤੁਹਾਡੀ, ਮੈਂ ਇਹ ਕਹਿਣਾ ਚਾਹੂੰਗਾ ਹਨਾ ਲੋਕਾਂ ਨੂੰ ਜਿਹੜੇ ਕਹਿ ਰਹੇ ਨੇ ਵੀ ਬੈਨ ਕਰ ਦਿਓ, ਆਪਾਂ ਸਪੋਰਟ ਕਰਾਂਗੇ ਬਈ ਉਹਨਾਂ ਨੂੰ ਦੱਬ ਕੇ, ਕਰੋ ਬੈਨ ਸਰਦਾਰ ਜੀ three, ਨਾਲ ਖੜਾਂਗੇ ਬਈ ਤੁਹਾਡੇ। ਪਰ ਬਈ ਇੱਕ ਹੋਰ ਫਿਲਮ ਆ, ਤੁਸੀਂ ਪੋਸਟਾਂ ਪਾਓ ਜਿਹੜੇ ਕਹਿ ਰਹੇ ਨੇ ਵੀ ਬੈਨ ਕਰੋ ਹਨਾ ਫਿਲਮ ਨੂੰ, ਤੇ Sardarji three ਨੂੰ ਬੈਨ ਕਰੋ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ, ਕੋਈ ਚੱਕਰ ਨਹੀਂ, ਉਹ ਟੌਪਿਕ ਅੱਡ ਕਰ ਦਿਓ।
ਹਾਂਜੀ।
ਬੈਨ ਤੁਹਾਡੇ ਨਾਲ ਆ, ਅਸੀਂ ਬੈਨ ਕਰਾਂਗੇ, ਤੁਹਾਡੇ ਨਾਲ ਖੜੇ ਆ, ਇੱਕ ਠੋਕ ਕੇ ਖੜੇ ਆ, ਬੈਨ ਕਰਾਂਗੇ। ਪਰ ਬਈ ਪੋਸਟ ਪਾਓ ਵੀ Punjab ninety five ninety five film release ਕਰੋ। ਉਹ ਤਾਂ ਇੰਡੀਆ ਦੇ ਬੰਦੇ ਨੇ ਬਣਾਈ ਆ, ਉਸ ਤਾਂ ਸਾਰੇ ਇੰਡੀਆ ਦੇ ਨੇ,
ਹਾਂਜੀ। ਹਾਂਜੀ ਹਾਂਜੀ।
ਉਹਨੂੰ ਕਰੋ ਰਿਲੀਜ਼।
ਜਸਵੰਤ ਸਿੰਘ ਜੀ ਖਾਲੜਾ ਬਾਰੇ ਆ, ਉਹਦਾ ਨਾਮ ਵੀ ਚੇਂਜ ਕਰਵਾਤਾ ਪਹਿਲਾਂ, ਤੇ ਫਿਰ ਉਹ ਚ ਕਹਿੰਦੇ ਪੂਰੇ ਪਤਾ ਨਹੀਂ ਇੱਕ ਸੌ ਪੱਚੀ ਇੱਕ ਸੌ ਇੰਨੇ ਕੱਟ ਲਗਾਓ। ਚਲੋ ਉਹ ਮਨਾ ਕਰਤਾ ਇਹਨਾਂ ਨੇ ਵੀ ਨਹੀਂ ਕਰ ਸਕਦੇ, ਫਿਲਮ ਬਚੂਗੀ ਕੀ ਪਿੱਛੇ ਜਦੋਂ ਤੱਤ ਹੀ ਖਤਮ ਹੋ ਗਏ ਸਾਰੇ ਉਹ ਚ।
ਹਾਂਜੀ, ਸਾਰੇ ਤੱਤ ਹੀ ਖਤਮ ਹੋ ਗਏ।
ਉਹਨੂੰ ਕਰੋ ਬਾਈ ਰਿਲੀਜ਼, ਕਰਵਾਵਾਂਗੇ, ਬੈਨ ਕਰਵਾਵਾਂਗੇ Sardarji three, ਤੁਹਾਡੇ ਨਾਲ ਆ ਅਸੀਂ, ਜਿੰਨੇ ਮੁੰਡੇ ਹੋਵਾਂਗੇ ਸਾਰੇ ਨਾਲ ਹੋਵਾਂਗੇ ਅਸੀਂ, ਸਰਦਾਰ ਜੀ ਦੀ ਖੁਦ ਬੈਨ ਕਰਾਂਗੇ ਅਸੀਂ।
ਵੀ ਮਤਲਬ ਜੇ ਤੁਸੀਂ ਕਹਿ ਰਹੇ ਹੋ ਵੀ ਜੇ ਉਹ ਬਾਹਰਲਿਆਂ 'ਤੇ ਬਣੀ ਹੋਈ ਹੈ Sardarji three film, ਵੀ ਇਹ ਤਾਂ ਇੰਡੀਆ 'ਤੇ ਬਣੀ ਹੋਈ ਹੈ, ਇਹਨੂੰ ਰਿਲੀਜ਼ ਕਰੋ।
ਹਾਂ ਇਹ ਤਾਂ ਹਾਂ ਇਹ ਤਾਂ ਇੰਡੀਆ ਤੇ ਬਣੀ ਆ, ਇਹ 'ਚ ਤਾਂ ਬਸ ਹੱਕਾਂ ਬਾਰੇ ਗੱਲ ਕਰੀ ਗਈ ਆ।
ਹਾਂਜੀ।
ਇਹ ਤਾਂ ਜਸਵੰਤ ਸਿੰਘ ਜੀ ਖਾਲੜਾ ਬਾਰੇ ਆ, ਪੱਚੀ ਹਜ਼ਾਰ ਲਵਾਰਸਾਂ ਦਾ ਵਾਰਸ ਆ ਉਹ, ਉਹ ਤੇ ਫਿਲਮ ਬਣੀ ਆ, ਉਹਨੂੰ ਕਰਵਾਓ ਰਿਲੀਜ਼, ਉਹ 'ਚ Punjab ਦਾ ਸਾਰਾ ਗੱਲਬਾਤ, ਖੜਾਂਗੇ ਤੁਹਾਡੇ ਨਾਲ, ਬੈਨ ਕਰੋ ਫਿਲਮ, ਕੋਈ ਚੱਕਰ ਨਹੀਂ, ਪਰ ਉਹਨੂੰ ਰਿਲੀਜ਼ ਕਰੋ, ਪੋਸਟ ਨਾ ਪਾਓ ਸਾਰੇ ਜਾਣੇ।
ਹਾਂਜੀ ਹਾਂਜੀ।
ਤੇ ਆਕਾਸ਼ ਵੀਰੇ ਇੱਕ ਹੋਰ ਗੱਲ, ਆਪਰੇਸ਼ਨ ਸੰਦੂਰ ਹੋਇਆ ਸੀ ਨਾ ਮਗਰ ਆਹ ਅਟੈਕ ਤੋਂ ਬਾਅਦ, ਮਾਣ ਆ ਬਈ ਸਾਨੂੰ ਉਹ ਤੇ ਹੋਇਆ ਤਾਂ ਚਲੋ Punjab ਥਰੂ ਆ ਸਾਰਾ ਕੁਝ ਦੇਖਣਾ ਤਾਂ ਆਪਾਂ ਨੂੰ ਇਹ ਪਿਆ ਹਨਾ, ਇੱਥੇ ਜਦੋਂ ਉੱਪਰੋਂ ਲੰਘਦੇ ਸੀ ਜਹਾਜ਼ ਹਨਾ, ਆਵਾਜ਼ਾਂ ਰਾਤ ਨੂੰ ਹਨਾ, ਤੇ ਫਿਰ ਪਰ ਆਪਾਂ ਮਾਲਵੇ 'ਚ ਬੈਠੇ ਆ ਇੱਧਰ ਦੂਰ ਹਨਾ, ਪਰ ਫਿਰ ਵੀ ਥੋੜਾ ਬਹੁਤਾ ਤਾਂ ਪਹੁੰਚਦੇ ਹੀ ਸੀ ਹਨਾ, ਜਿਵੇਂ ਬਠਿੰਡੇ ਸਾਈਡ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮਾਣ ਆ ਬਈ ਸਾਨੂੰ ਸੰਦੂਰ ਤੇ, ਆਪਰੇਸ਼ਨ ਸੰਦੂਰ ਤੇ ਚੀਕਾਂ ਪਵਾ ਦੀਆਂ ਪਾਕਿਸਤਾਨ ਵਾਲਿਆਂ ਦੀਆਂ ਹਨਾ, ਸਿਰਾ ਲਾਤੀ ਨਾਲ ਆ ਤੁਹਾਡੇ। ਪਰ ਬਈ ਇਹ ਮੂਵੀਆਂ ਤੇ ਕਿਉਂ ਆ ਰਹੀ ਇਹ ਗੱਲ, ਬਾਹਲੀ ਛੋਟੀ ਨਹੀਂ ਹੋ ਗਈ ਇਹ ਗੱਲ
ਹਾਂਜੀ, ਇਹ ਤਾਂ ਹੈ।
ਵੀ ਕਿਤੇ ਤਾਂ ਜੰਗਾਂ ਚੱਲ ਰਹੀਆਂ, ਉਹਦੇ ਬਾਅਦ ਸਿੱਧਾ ਤੁਸੀਂ ਮੂਵੀ ਤੇ ਲਿਆ ਕੇ ਫੋਕਸ ਮਾਰਤਾ। ਪਰ ਫਿਰ ਵੀ ਬਈ ਇੱਕ ਆ ਜਿਹੜੀ ਓਵਰਸੀਜ਼ ਰਿਲੀਜ਼ ਹੋਈ ਆ, ਮੈਂ ਤੁਹਾਨੂੰ ਦੱਸਾਂ ਓਪਨਿੰਗ ਹੋਈ ਹੈਗੀ ਚਾਰ ਪੁਆਇੰਟ ਬੱਤੀ ਸਮਥਿੰਗ ਕਰੋੜ ਦੀ ਓਪਨਿੰਗ ਕਰਤੀ ਪਹਿਲੇ ਦਿਨ ਦਲਜੀਤ ਦੀ ਫਿਲਮ ਨੇ। ਛੋਟੀ ਮੋਟੀ ਗੱਲ ਨਹੀਂ ਬਈ, ਚਾਰ ਪੁਆਇੰਟ ਬੱਤੀ ਕਰੋੜ ਵੱਧ ਵੀ ਹੋ ਸਕਦੀ ਹੈ ਛੋਟੀ, ਪਰ ਚਾਰ ਕਰੋੜ ਤਾਂ ਹੈ ਹੀ ਆ ਲਗਭਗ, ਬਹੁਤ ਵੱਡੀ ਗੱਲ ਆ ਇਹ ਵੀਰੇ।
ਬਹੁਤ ਵੱਡੀ ਗੱਲ ਹੈ ਜੀ। ਹਾਂਜੀ।
ਚਲੋ ਬਾਈ ਸਪੋਰਟ ਕਰਦੇ ਆ ਆਪਾਂ ਤਾਂ ਦਲਜੀਤ ਦੀ ਹਨਾ, ਤੁਸੀਂ ਵੀ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਹੋ ਨਾ, ਸਪੋਰਟ ਕਰੋ ਬਾਈ ਦੱਬ ਕੇ ਹਨਾ, ਆਪਣੇ Punjab ਦਾ ਹੀ ਮੁੰਡਾ ਹਨਾ ਉੱਪਰ ਜਾ ਰਿਹਾ, ਵਧੀਆ ਗੱਲ ਆ, ਤੇ ਸਪੋਰਟ ਕਰੋ ਦੱਬ ਕੇ ਉਹਨੂੰ ਬਈ ਹਨਾ, ਤੇ ਜਿੱਥੋਂ ਤੱਕ ਹੋਊਗਾ ਪੋਸਟਾਂ ਪਾਓ ਤੇ ਆਪਣੀ ਰਾਏ ਕਮੈਂਟ 'ਚ ਦਿਓ। ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ ਬਈ, ਨਾ ਹੀ ਇੰਡੀਆ ਦੇ ਕੁਝ ਬੰਦਿਆਂ ਨੂੰ ਜਾਂ ਕੋਈ ਚਾਹ ਰਹੇ ਹਾਂ ਵੀ ਕੰਟਰੋਵਰਸੀ 'ਚ ਅਸੀਂ ਵੀ ਹਿੱਸਾ ਲਈਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਾਸ਼ ਵੀਰੇ। ਪਰ ਗੱਲ ਇਹ ਆ ਵੀ ਆਪਾਂ ਆਪਣਾ ਪੁਆਇੰਟ ਆਫ View ਨਹੀਂ ਰੱਖਾਂਗੇ ਤਾਂ ਉਹ ਚੀਜ਼ ਨਾ ਦੇਖੀ ਨਹੀਂ ਜਾਂਦੀ, ਸੁਣੀ ਤੇ ਦੇਖੀ ਨਹੀਂ ਜਾਂਦੀ, ਰੋਜ਼ ਰੀਲਾਂ ਤੇ ਜਾਂ ਕਰੀ ਜਾਂਦੇ ਸਕਰੋਲ, ਪਰ ਉਹ ਚੀਜ਼ ਨਾ ਦੇਖੀ ਤੇ ਸੁਣੀ ਨਹੀਂ ਜਾਂਦੀ। ਗੱਲ 'ਚ ਇੱਕ ਉੱਠਦੀ ਆ ਵੀ ਜਦੋਂ ਆਪਣੇ ਕੋਲ ਪਲੇਟਫਾਰਮ ਹੈਗਾ ਆਪਾਂ ਉਹ 'ਤੇ ਗੱਲ ਕਿਉਂ ਨਹੀਂ ਕਰਦੇ ਹੈਗੇ ਹਨਾ। ਅੱਜ ਆਪਣਾ ਇਹੀ ਸੀਗਾ ਬਈ, ਮਤਲਬ ਵੀ ਆਪਾਂ ਇਹ ਚੀਜ਼ ਬਾਰੇ ਗੱਲ ਕਰੀਏ ਹਨਾ, ਦੋ ਚਾਰ ਗੱਲਾਂ ਤੁਹਾਡੇ ਤੱਕ ਪਹੁੰਚਾਈਏ, ਤੇ ਉਮੀਦ ਆ ਸਾਰੇ ਮੇਰੇ ਸਮਝ ਗਏ ਹੋਵੋਗੇ। ਬਾਕੀ ਕਮੈਂਟ ਕਰ ਦਿਓ ਹਨਾ ਕੋਈ ਗਲਤੀ ਹੋਈ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਤੁਹਾਨੂੰ ਅਗਲੇ ਐਪੀਸੋਡ 'ਚ ਵੀਰੇ, ਹੋਰ ਗੱਲਾਂ ਹੁੰਦੀਆਂ ਰਹਿਣੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।